ਹਰ ਦਸ ਮਿੰਟ ਬਾਅਦ ਕੋਈ ਨਾ ਕੋਈ ਐਂਬੂਲੈਂਸ ਆਉਂਦੀ ਰਹਿੰਦੀ ਹੈ ਔਰ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਐਂਬੂਲੈਂਸ ਜਿਹੜੀ ਹੈ ਉਹ ਕਿੰਨਾ ਸਮਾਂ ਜਾਮ ਵਿੱਚ ਫਸੀ ਰਹਿੰਦੀ ਹੈ। ਹੁਣ ਜੇ ਗੱਲ ਕਰੀਏ ਤਾਂ ਬਹੁਤ ਲੰਬੇ ਸਮੇਂ ਤੋਂ ਇਹ ਐਂਬੂਲੈਂਸ ਜਿਹੜੀ ਹੈ ਉਹ ਪਿੱਛੋਂ ਹੂਟਰ ਮਾਰ ਰਹੀ ਸੀ, ਤੁਹਾਨੂੰ ਉਹ ਵੀ ਤਸਵੀਰਾਂ ਵਿਖਾਉਂਦੇ ਆ। ਔਰ ਲਗਾਤਾਰ ਐਂਬੂਲੈਂਸ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇੱਥੋਂ ਲੰਘਿਆ ਜਾਵੇ। ਤਾਂ ਦੱਸ ਦਈਏ ਕਿ ਜਦੋਂ ਤੁਸੀਂ ਚੰਡੀਗੜ੍ਹ ਤੋਂ ਅੱਗੇ ਅੰਬਾਲਾ ਨੂੰ ਜਾਂਦੇ ਹੋ ਜਾਂ ਦੂਸਰੀ ਤਰਫ ਮੋਹਾਲੀ ਨੂੰ ਮੁੜਦੇ ਹੋ, ਤਾਂ ਫਿਰ ਇਹ ਤਰਤਾਲੀ ਸੈਕਟਰ ਤੋਂ ਤੁਸੀਂ ਵੇਖ ਸਕਦੇ ਹੋ ਕਿ ਇਹ ਜਾਂਦੀਆਂ ਜੋ ਵੀ ਕਾਰਾਂ ਦੀਆਂ ਲਾਈਨਾਂ, ਜੋ ਬੱਸਾਂ ਦੀਆਂ ਲਾਈਨਾਂ, ਜਿੰਨੇ ਵੀ ਸਾਧਨ ਜਾ ਰਹੇ ਆ, ਔਰ ਐਂਬੂਲੈਂਸ ਦੀ ਮਜਬੂਰੀ ਬਣ ਜਾਂਦੀ ਆ ਕਿ ਉਸ ਦੇ ਵਿੱਚ ਮਰੀਜ਼ ਹੋ ਸਕਦਾ, ਉਸ ਦੇ ਵਿੱਚ ਕੋਈ ਸੀਰੀਅਸ ਮਰੀਜ਼ ਵੀ ਹੋ ਸਕਦਾ। ਐਂਬੂਲੈਂਸ ਹੂਟਰ ਮਾਰ ਰਹੀ ਆ, ਲੇਕਿਨ ਜਾਮ ਜਿਹੜਾ ਉਹ ਜਦੋਂ ਤੋਂ ਅਸੀਂ ਵੇਖ ਰਹੇ ਆ, ਬਹੁਤ ਸਾਰੀਆਂ ਐਂਬੂਲੈਂਸ ਜਿਹੜੀਆਂ ਇਸੇ ਤਰ੍ਹਾਂ ਹੂਟਰ ਮਾਰਦੀਆਂ, ਲੇਕਿਨ ਅੱਗੇ ਰਾਹ ਨਹੀਂ ਮਿਲਦਾ। ਰਾਹ ਕਿਵੇਂ ਮਿਲੇ? ਕਿਉਂਕਿ ਅੱਗੇ ਜਾਮ ਹੀ ਬਹੁਤ ਹੈ, ਟ੍ਰੈਫਿਕ ਹੀ ਬਹੁਤ ਹੈ। ਔਰ ਇਹ ਤਸਵੀਰਾਂ ਤੁਹਾਨੂੰ ਅਸੀਂ ਚੰਡੀਗੜ੍ਹ ਦੀਆਂ ਵਿਖਾ ਰਹੇ ਹਾਂ, ਅਸੀਂ ਮੋਹਾਲੀ ਦੇ ਉਸ ਤਰਤਾਲੀ ਦੇ ਬੱਸ ਸਟੈਂਡ ਦੇ ਬਾਹਰ ਦੀਆਂ ਤਸਵੀਰਾਂ ਨੇ। ਔਰ ਦੱਸ ਦਈਏ ਕਿ ਲਗਾਤਾਰ ਪਹਿਲਾਂ ਵੀ ਇੱਕ ਦੋ ਐਂਬੂਲੈਂਸਾਂ ਅਸੀਂ ਵੇਖੀਆਂ ਕਿ ਜੋ ਐਂਬੂਲੈਂਸਾਂ ਲਗਾਤਾਰ ਖੱਜਲ ਖੁਆਰੀ ਜਿਹੜੀ ਆ ਇਸੇ ਤਰ੍ਹਾਂ ਵੇਖ ਰਹੇ ਸੀ ਕਿ ਐਂਬੂਲੈਂਸਾਂ ਨੂੰ ਰਾਹ ਜਿਹੜਾ ਉਹ ਨਹੀਂ ਮਿਲਦਾ ਔਰ ਕਿੰਨੇ ਸਮੇਂ ਤੋਂ ਐਂਬੂਲੈਂਸ ਇੱਥੇ ਖੜੀ ਰਹਿੰਦੀ ਆ। ਹੁਣ ਅਸੀਂ ਜਿੰਨਾ ਸਮਾਂ ਐਂਬੂਲੈਂਸ ਇੱਥੇ ਹੂਟਰ ਦਿੰਦੀ ਆ, ਅਸੀਂ ਖਬਰ ਨੂੰ ਚਲਾਉਂਦੇ ਰਹਾਂਗੇ ਔਰ ਤੁਸੀਂ ਵੇਖਦੇ ਰਹਿਣਾ। ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜਾ ਜਿਹਾ ਅੱਗੇ ਆਇਆ ਜਾਵੇ, ਥੋੜਾ ਅੱਗੇ ਆ ਕੇ ਤਾਂ ਫਿਰ ਕਵਰ ਕੀਤਾ ਜਾਵੇ। ਔਰ ਬਹੁਤ ਸਾਰੀਆਂ ਐਂਬੂਲੈਂਸਾਂ ਜਿਹੜੀਆਂ ਐਸੇ ਤਰ੍ਹਾਂ ਆਪਣਾ ਜਿਹੜਾ ਰਸਤਾ ਲੱਭਣ ਦੀ ਕੋਸ਼ਿਸ਼ ਕਰਦੀਆਂ ਔਰ ਡਰਾਈਵਰ ਦੀ ਮਜਬੂਰੀ ਹੈ ਕਿ ਉਸ ਨੇ ਪੇਸ਼ੈਂਟ ਨੂੰ, ਮਰੀਜ਼ ਨੂੰ ਲੈ ਕੇ ਜਾਣਾ ਔਰ ਹਸਪੀਟਲ ਵਿੱਚ ਪਹੁੰਚਾਉਣਾ। ਜੇ ਸੀਰੀਅਸ ਕੰਡੀਸ਼ਨ ਹੈ ਤਾਂ ਉਸ ਵਾਸਤੇ ਹੋਰ ਮੁਸ਼ਕਿਲ ਹੋ ਜਾਂਦੀ ਆ। ਤਾਂ ਇਹ ਤਸਵੀਰਾਂ ਤੁਹਾਨੂੰ ਚੰਡੀਗੜ੍ਹ ਦੀਆਂ ਵਿਖਾ ਰਿਹਾ ਔਰ ਦੱਸ ਦਈਏ ਕਿ ਜਦੋਂ ਤੁਸੀਂ ਸਾਹਮਣੇ ਬੋਰਡ ਪੜ੍ਹ ਰਹੇ ਹੋ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਸਾਹਮਣੇ ਆ ਕੇ ਇੱਕ ਬੋਰਡ ਜਿਹੜਾ ਲਿਖਿਆ ਪੜ੍ਹਿਆ ਜਾਵੇ ਕਿ ਜਿੱਥੇ ਅੰਬਾਲਾ, ਸ਼ਿਮਲਾ, ਦਿੱਲੀ ਲਿਖਿਆ, ਇਹ ਉਹ ਰੂਟ ਹੈ। ਜਦੋਂ ਤੁਸੀਂ ਬਾਹਰ ਨਿਕਲਦੇ ਹੋ ਤਾਂ ਫਿਰ ਇਹ ਰੂਟ ਤੁਹਾਡੇ ਸਾਹਮਣੇ ਆਉਂਦਾ ਔਰ ਐਂਬੂਲੈਂਸ ਫਿਲਹਾਲ ਵੀ ਉਸੇ ਤਰ੍ਹਾਂ ਹੀ ਹੂਟਰ ਮਾਰ ਰਹੀ ਆ, ਕਿਉਂਕਿ ਲਾਈਟ ਨੇ ਆਪਣੇ ਸਮੇਂ ਦੇ ਨਾਲ ਜਿਹੜਾ ਉਹ ਗ੍ਰੀਨ ਹੋਣਾ, ਲੇਕਿਨ ਉਹ ਲਾਈਟ ਜਦੋਂ ਤੋਂ ਲੈ ਕੇ ਗ੍ਰੀਨ ਨਹੀਂ ਹੁੰਦੀ ਜਦ ਤੱਕ ਇਹ ਐਂਬੂਲੈਂਸ ਵੀ ਇੱਥੇ ਹੀ ਖੜੀ ਰਹਿੰਦੀ ਆ। ਐਂਬੂਲੈਂਸ ਵੇ ਅਲੱਗ ਇਸ ਰੋਡ ਦੇ ਉੱਤੇ ਨਹੀਂ ਆ, ਕਿਉਂਕਿ ਐਮਰਜੈਂਸੀ ਵੇ ਜ਼ਰੂਰ ਹੋਣਾ ਚਾਹੀਦਾ ਸੀ। ਇਸ ਦੇ ਵਿੱਚ ਦੀ ਗੱਲ ਕਰੀਏ ਤਾਂ ਬਹੁਤ ਸਾਰੀ ਜਗ੍ਹਾ ਵਿੱਚ ਛੱਡੀ ਹੋਈ ਆ, ਪੈਦਲ ਪੱਥ ਬਣਿਆ ਹੋਇਆ ਸੈਂਟਰ ਦੇ ਵਿੱਚ, ਲੇਕਿਨ ਐਂਬੂਲੈਂਸ ਵਾਸਤੇ ਕੋਈ ਵੀ ਵੇ ਨਹੀਂ ਹੈ। ਔਰ ਇਹ ਤਸਵੀਰਾਂ ਜੇ ਅਸੀਂ ਦੂਸਰੀ ਤਰਫ ਦੀ ਗੱਲ ਕਰੀਏ ਤਾਂ ਕੈਮਰਾਮੈਨ ਨੂੰ ਕਹਾਂਗਾ ਕਿ ਦੂਰ ਤੱਕ ਵੇਖਿਆ ਜਾਵੇ ਕਿੰਨੇ ਲੰਬੇ ਜਾਮ ਨੇ ਔਰ ਐਂਬੂਲੈਂਸਾਂ ਕਿਵੇਂ ਇੱਥੋਂ ਨਿਕਲ ਕੇ ਜਾਂਦੀ ਆ, ਇਸ ਨੂੰ ਜ਼ੂਮ ਕੀਤਾ ਜਾਵੇ। ਔਰ ਇਹ ਤਸਵੀਰਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਅਸੀਂ ਚੰਡੀਗੜ੍ਹ ਦੇ ਜਦੋਂ ਤੁਸੀਂ ਤਰਤਾਲੀ ਦੇ ਬੱਸ ਅੱਡੇ ਤੋਂ ਬਾਹਰ ਨਿਕਲਦੇ ਹੋ ਤਾਂ ਫਿਰ ਤੁਸੀਂ ਇਸ